ਤੁਸੀਂ prime asia TV ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦਾ ਹਾਲ। ਲੰਘੇ ਕੱਲ ਪੰਜਾਬ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਮੀਂਹ ਪਿਆ, ਬਹੁਤਿਆਂ ਦੇ ਵਿੱਚ ਨਹੀਂ। ਬਹੁਤੇ ਹਿੱਸਿਆਂ ਦੇ ਵਿੱਚ ਕੱਲ ਗਰਮੀ ਰਹੀ ਹੈ, ਧੁੱਪ ਰਹੀ ਹੈ, ਤਿੱਖੀ ਧੁੱਪ ਰਹੀ ਹੈ, ਮੁੜਕ ਮੁੜਕੀ ਵਾਲੀ ਸਥਿਤੀ ਰਹੀ ਹੈ, ਪਰ ਕੁਝ ਕੁ ਹਿੱਸਿਆਂ ਦੇ ਵਿੱਚ ਮੀਂਹ ਪਿਆ, ਜਿਵੇਂ ਕਿ ਮੌਸਮ ਵਿਭਾਗ ਨੇ ਗੱਲ ਕਹੀ ਸੀ। ਇਹ ਵੀ ਪਤਾ ਲੱਗਾ ਜੀ ਕਿ ਅੱਜ ਯਾਨੀ ਕਿ ਉੱਨੀ ਤਰੀਕ ਨੂੰ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਕਾਫੀ ਮੀਂਹ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ। ਤੇ ਅਗਲੀ ਗੱਲ ਇਹ ਜੀ ਕਿ ਵੀਹ ਇੱਕੀ ਤਰੀਕ ਨੂੰ ਪੰਜਾਬ ਦੇ ਵਿੱਚੋਂ ਮੌਨਸੂਨ ਪੌਣਾਂ ਨੇ ਵਾਪਸੀ ਕਰ ਲੈਣੀ ਆ, ਪਰ ਜਾਂਦੀਆਂ ਜਾਂਦੀਆਂ ਇਹ ਇੱਕ ਵਾਰ ਫਿਰ ਆਪਦਾ ਰੰਗ ਦਿਖਾ ਕੇ ਜਾਣਗੀਆਂ, ਜਿਵੇਂ ਕਿ ਮੌਸਮ ਵਿਭਾਗ ਦਾ ਅੰਦਾਜ਼ਾ ਹੈ। ਬਾਕੀ ਦੇਖਦੇ ਕੀ ਬਣਦਾ, ਪਰ ਇਹ ਪਤਾ ਲੱਗਾ ਕਿ ਪੰਜਾਬ ਦੇ ਵਿੱਚ ਮੀਂਹ ਦੀ ਜ਼ਰੂਰਤ ਹੈ ਨਹੀਂ ਐਤਕੀ। ਕਹਿੰਦੇ ਵੀ ਜਿੰਨਾ ਪੈਂਦਾ ਹੁੰਦਾ ਉਹਦੇ ਨਾਲੋਂ ਕਾਫੀ ਵੱਧ ਮੀਂਹ ਪੈ ਗਿਆ, ਜਿਹਦੇ ਕਰਕੇ ਐਤਕੀ ਕਾਫੀ ਨੁਕਸਾਨ ਵੀ ਹੋਏ। ਵੈਸੇ ਬਹੁਤਾ ਨੁਕਸਾਨ ਆ ਜਿਹੜਾ ਉਹ ਹਿਮਾਚਲ ਦੇ ਵੱਲ ਪਏ ਮੀਂਹ ਦੇ ਕਰਕੇ ਹੋਇਆ, ਕਿਉਂਕਿ ਇੱਧਰ ਡੈਮਾਂ ਦੇ ਵਿੱਚ ਪਾਣੀ ਆਇਆ, ਦਰਿਆਵਾਂ ਦੇ ਵਿੱਚ ਆਇਆ, ਖੇਤਾਂ ਦੇ ਵਿੱਚ ਆਇਆ, ਬੰਨ੍ਹ ਟੁੱਟ ਗਏ, ਨਹਿਰਾਂ ਟੁੱਟ ਗਈਆਂ, ਨਾਲੇ ਟੁੱਟ ਗਏ, ਬੜਾ ਕੁਝ ਹੋਇਆ। ਪਰ ਹੌਲੀ ਹੌਲੀ ਜ਼ਿੰਦਗੀ ਫੇਰ ਲੀਹ ਦੇ ਉੱਤੇ ਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਇਸ ਵੇਲੇ ਪੰਜਾਬ ਦੇ ਖੇਤਾਂ ਦਾ ਮਾੜਾ ਹਾਲ ਹੋਇਆ ਪਿਆ। ਦੋ ਲੱਖ ਏਕੜ ਤੋਂ ਵੱਧ ਜ਼ਮੀਨਾਂ ਦੇ ਵਿੱਚ ਇਸ ਵੇਲੇ ਰੇਤ ਆ ਤਿੰਨ ਤਿੰਨ ਚਾਰ ਚਾਰ ਫੁੱਟ ਚੜ੍ਹੀ। ਜਿਹੜੀਆਂ ਥਾਵਾਂ ਦੇ ਉੱਤੇ ਪਾਣੀ ਲੱਥ ਗਿਆ, ਉਹਨਾਂ ਥਾਵਾਂ ਦੇ ਉੱਤੇ ਪਤਾ ਲੱਗਾ ਜੀ, ਲੰਘੇ ਕੱਲ ਤਸਵੀਰਾਂ ਵੀ ਆਈਆਂ, ਵੀਡੀਓ ਵੀ ਆਈਆਂ ਵੀ ਜੇਸੀਬੀ ਮਸ਼ੀਨਾਂ ਤੇ ਟਰੈਕਟਰਾਂ ਟਰਾਲੀਆਂ ਨੇ ਆਪਣਾ ਕੰਮ ਰੇਤ ਚੁੱਕਣ ਵਾਲਾ ਸ਼ੁਰੂ ਕਰਤਾ। ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਹਾਲੇ ਵੀ ਪਾਣੀ ਖੜਾ। ਹੁਣ ਬਹੁਤ ਸਾਰੇ ਪਿੰਡ ਜਿਹੜੇ ਪਾਣੀ ਖੜਾ, ਉੱਥੇ ਭਾਵੇਂ ਇੱਕ ਫੁੱਟ ਹੋਵੇ ਤੇ ਭਾਵੇਂ ਹੋਵੇ ਜੀ ਡੇਢ ਫੁੱਟ ਪਾਣੀ ਤੇ ਭਾਵੇਂ ਅੱਧਾ ਫੁੱਟ, ਜਿੰਨੀ ਦੇਰ ਤੱਕ ਉਹ ਵੀ ਨਹੀਂ ਸੁੱਕਦਾ ਉਨੀ ਦੇਰ ਤੱਕ ਖੇਤ ਵੀ ਵਿਹਲੇ ਨਹੀਂ ਹੋ ਸਕਦੇ। ਪਰ ਪੰਜਾਬ ਦੀ ਸਰਕਾਰ ਨੇ ਗੱਲ ਕਹੀ ਹੈ ਕਿ ਅਸੀਂ ਸਾਰੇ ਖੇਤ ਵਿਹਲੇ ਕਰਾਉਣ ਦੇ ਲਈ ਵਚਨਬੱਧ ਹਾਂ, ਅਸੀਂ ਸਾਰੇ ਦੇ ਸਾਰੇ ਖੇਤ ਪਹਿਲਾਂ ਵਰਗੀ ਸਥਿਤੀ ਵਿੱਚ ਲਿਆਉਣ ਦੇ ਲਈ ਵਚਨਬੱਧ ਹਾਂ। ਸਾਰੀਆਂ ਸਿਆਸੀ ਪਾਰਟੀਆਂ, ਸਾਰੇ ਜਿਹੜੀ ਸਮਾਜ ਸੇਵੀ ਜਥੇਬੰਦੀਆਂ, ਸਾਰੇ ਹੀ ਐਨ ਆਰ ਆਈ ਭੈਣਾਂ ਵੀਰ, ਸਾਰੇ ਹੀ ਪੰਜਾਬ ਦੀਆਂ ਕਲੱਬਾਂ ਵਾਲੇ ਤੇ ਆਮ ਲੋਕ ਜਿਹੜੇ ਵੀ ਇਸ ਵੇਲੇ ਨਿੱਠ ਕੇ ਖੇਤਾਂ ਦੇ ਵਿੱਚ ਜਾ ਕੇ ਮਦਦ ਕਰ ਰਹੇ, ਖੇਤ ਲੱਭਣ ਦੇ ਵਿੱਚ ਮਦਦ ਕਰ ਰਹੇ ਆ, ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਬਣਦਾ। ਪਰ ਅਗਲੀ ਗੱਲ ਇੱਕ ਹੋਰ ਆ, ਇਸ ਦੌਰ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਐਸੀਆਂ ਆਈਆਂ ਜਿਨ੍ਹਾਂ ਨੇ ਕਈ ਨੇਤਾਵਾਂ ਦੇ ਵੱਲ ਧਿਆਨ ਸਭ ਦਾ ਖਿੱਚਿਆ। ਉਹਦੇ ਵਿੱਚ ਇੱਕ ਗੱਲ ਇਹ ਵੀ ਆ ਵੀ ਸੁਖਬੀਰ ਸਿੰਘ ਬਾਦਲ ਹੋਰੀ, ਪਰ ਇਸ ਦੌਰ ਦੇ ਵਿੱਚ, ਇਸ ਬੰਦੜੇ ਹਾਲ ਦੇ ਵਿੱਚ ਕੁਝ ਕੁ ਨੇਤਾਵਾਂ ਨੇ ਆਪਣੇ ਬਿਆਨਾਂ ਨਾਲ, ਆਪਣੀਆਂ ਸਰਗਰਮੀਆਂ ਦੇ ਨਾਲ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਬਾਕੀ ਵੀ ਚਲੋ ਪੰਜਾਬ ਦੇ ਬਹੁਤ ਸਾਰੇ ਨੇਤਾ, ਜਿਹਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਹੁਣ ਤੱਕ ਚਿੜਾਉਂਦੇ ਰਹੇ ਵੀ ਇਹ ਇਸ ਤਰੀਕੇ ਨਾਲ ਵਿਚਰਦੇ ਆ, ਇਹ ਆਹ ਗੱਲ ਕਰਦੇ ਆ, ਪਰ ਉਸ ਬੰਦੇ ਨੇ ਜਿੰਨੀ ਮਿਹਨਤ ਕੀਤੀ ਤੇ ਜਿੰਨੀ ਉਹ ਬੰਦਾ ਅੱਜ ਮਿਹਨਤ ਕਰ ਰਿਹਾ, ਉਹਨੂੰ ਸਲਾਮ ਕਰਨੀ ਬਣਦੀ ਆ। ਤੇ ਆਪਾਂ ਜਿਹੜੇ ਵੀ ਲੋਕ ਕਿਸੇ ਦੇ ਉੱਤੇ ਕੋਈ ਤੰਜ਼ ਕੱਸਦੇ ਆ, ਉਹਨਾਂ ਨੂੰ ਹੁਣ ਸ਼ਰਮਿੰਦੇ ਹੋਣਾ ਚਾਹੀਦਾ ਵੀ ਉਹ ਤਾਂ ਕਿਸੇ ਹੋਰ ਦੇ ਪਿੱਛੇ ਪੈ ਗਏ ਵੀ ਆਪਾਂ ਉਹਦੇ ਤੇ ਤੰਜ਼ ਕੱਸ ਲਈਏ। ਬੰਦਾ ਇਸ ਵੇਲੇ ਅਜਨਾਲੇ ਵਿੱਚ ਡਟਿਆ ਹੋਇਆ।
ਹੋਰ ਵੀ ਬਹੁਤ ਸਾਰੇ ਨੇਤਾ ਜਿਹੜੇ ਡਟੇ ਹੋਏ ਆ, ਬੜੇ ਲੋਕ ਆ ਜਿਹੜੇ ਕਿ ਇੱਕ ਮਨ ਇੱਕ ਚਿੱਤ ਹੋ ਕੇ ਕੰਮ ਕਰ ਰਹੇ ਆ। ਸੁਖਬੀਰ ਸਿੰਘ ਬਾਦਲ ਨੇ ਸਭ ਦਾ ਧਿਆਨ ਖਿੱਚਿਆ। ਲੰਘੇ ਕੱਲ ਮੇਰਾ ਖਿਆਲ ਆ ਵੀ ਪਿੰਡ ਦੋਨਾ ਰਹਿਮਤ ਸਿੰਘ ਵਾਲਾ ਸੀ ਤੇ ਇਸ ਪਿੰਡ ਦੇ ਵਿੱਚ ਸੁਖਬੀਰ ਬਾਦਲ ਹੋਰੀ ਗਏ। ਉੱਥੇ ਔਰਤਾਂ ਨੇ, ਉੱਥੇ ਬੰਦਿਆਂ ਨੇ ਇਹ ਗੱਲ ਕਹੀ ਜੀ ਕਿ ਸਾਡੀਆਂ ਪੈਲੀਆਂ ਪੱਕੀਆਂ ਕੀਤੀਆਂ ਜਾਣ। ਸੁਖਬੀਰ ਬਾਦਲ ਨੇ ਗੱਲ ਕਹੀ ਆ ਕਿ ਜਦੋਂ ਸਾਡੀ ਸਰਕਾਰ ਆਈ ਪਹਿਲੇ ਹਫ਼ਤੇ ਦੇ ਵਿੱਚ ਅਸੀਂ ਤੁਹਾਡੀਆਂ ਪੈਲੀਆਂ ਪੱਕੀਆਂ ਕਰ ਦਿਆਂਗੇ। ਪਹਿਲਾਂ ਵੀ ਵੱਡੇ ਬਾਦਲ ਸਾਹਿਬ ਨੇ ਪੈਲੀਆਂ ਪੱਕੀਆਂ ਕੀਤੀਆਂ ਸੀ, ਪਰ ਕਾਂਗਰਸ ਨੇ ਆ ਕੇ ਉਹ ਕੱਚੀਆਂ ਕਰਤੀਆਂ, ਗਰਦੌਰੀਆਂ ਤੋੜਤੀਆਂ। ਇਹ ਗੱਲ ਕਹਿ ਦਿੱਤੀ ਆ ਕਿ ਭਾਈ ਅਸੀਂ ਪੈਲੀਆਂ ਪੱਕੀਆਂ ਕਰਕੇ ਦੇਵਾਂਗੇ ਪਹਿਲੇ ਹਫ਼ਤੇ ਦੇ ਵਿੱਚ ਹੀ। ਬੰਨ੍ਹ ਆ ਜਿਹੜਾ ਉਹ ਇਸ ਵੇਲੇ ਪੱਕਾ ਕਰਨ ਦੇ ਲਈ ਜਾਂ ਮਜ਼ਬੂਤ ਕਰਨ ਦੇ ਲਈ ਡੀਜ਼ਲ ਅਸੀਂ ਭੇਜ ਦਿੰਨੇ ਆ, ਟਰੈਕਟਰ ਤੁਸੀਂ ਆਪਣੇ ਲਾ ਲਓ। ਜਿੰਨੀ ਦੇਰ ਤੱਕ ਆਪਾਂ ਇਸ ਤਰੀਕੇ ਦੇ ਅੱਜ ਦੇ ਹਾਲਾਤ ਦੇ ਵਿੱਚ ਆ, ਓਨੀ ਦੇਰ ਤੱਕ ਤੁਸੀਂ ਆਹ ਸੇਵਾ ਕਬੂਲ ਕਰਿਓ। ਜਦੋਂ ਕਿਤੇ ਆਪਣੀ ਪਾਵਰ ਆ ਗਈ ਉਦੋਂ ਅਸੀਂ ਜਿਵੇਂ ਕਹੋਗੇ ਤੁਸੀਂ ਉਵੇਂ ਕਰ ਲਾਂਗੇ। ਸੋ ਆਹ ਗੱਲਾਂ ਦੇ ਕਰਕੇ ਸੁਖਬੀਰ ਬਾਦਲ ਨੇ ਵੀ ਧਿਆਨ ਖਿੱਚਿਆ, ਜਿਵੇਂ ਕਿ ਮਨਕੀਰਤ ਔਲਖ ਨੇ ਨੋਟ ਵੰਡ ਕੇ ਵੀ ਖਿੱਚਿਆ, ਜਿਵੇਂ ਕਿ ਕਈਆਂ ਨੇ ਕਿਸ਼ਤੀਆਂ ਦਾਨ ਕਰਕੇ ਵੀ ਖਿੱਚਿਆ, ਜਿਵੇਂ ਕਿ ਕਈਆਂ ਨੇ ਰਾਸ਼ਨ ਦੇ ਕੇ ਵੀ ਖਿੱਚਿਆ, ਜਿਵੇਂ ਕਿ ਕਈਆਂ ਨੇ ਮੱਝਾਂ ਦੇ ਕੇ ਵੀ ਖਿੱਚਿਆ, ਜਿਵੇਂ ਕਿ ਕਈਆਂ ਨੇ ਪਿੰਡ ਗੋਦ ਲੈ ਕੇ ਵੀ ਖਿੱਚਿਆ। ਸੋ ਜਿਹੜੇ ਵੀ ਲੋਕਾਂ ਨੇ ਇਸ ਹੜ੍ਹ ਦੇ ਵਿੱਚ ਚੰਗਾ ਕੰਮ ਕੀਤਾ, ਸਿਫਤ ਕਰਨੀ ਬਣਦੀ ਆ। ਹੁਣ ਜਦੋਂ ਸੁਖਬੀਰ ਸਿੰਘ ਬਾਦਲ ਨੋਟ ਵੰਡਦੇ ਆ, ਉਦੋਂ ਆਪਾਂ ਇਹ ਗੱਲ ਕਹਿ ਦਿੰਦੇ ਕੁਝ ਕੁ ਲੋਕ ਵੀ ਭਾਈ ਇਹ ਨੋਟ ਕਿੱਥੋਂ ਆਏ, ਇਹ ਐਦਾਂ ਦੀ ਕਮਾਈ ਆ, ਫਲਾਣੀ ਕਮਾਈ। ਦੇਖੋ ਇਸ ਵੇਲੇ ਟਰੈਕਟਰ ਦੇ ਵਿੱਚ ਤੇਲ ਪੈਣਾ ਤੇ ਤੇਲ ਪੈਸੇ ਨਾਲ ਪੈਣਾ, ਉਹ ਘਰ ਦੇ ਵਿੱਚ ਕਮੈਂਟ ਕਰਨ ਨਾਲ ਨਹੀਂ ਪੈਣਾ। ਇਹ ਆਪਾਂ ਵੋਟਾਂ ਦੇ ਵਿੱਚ ਦੇਖ ਲਾਂਗੇ ਵੀ ਭਾਈ ਵੋਟ ਕਿਹਨੂੰ ਪਾਉਣੀ ਆ ਕਿਹਨੂੰ ਨਹੀਂ ਪਾਉਣੀ, ਇਹ ਉਦੋਂ ਤੇ ਗੱਲ ਛੱਡ ਦਿਓ। ਅੱਜ ਦੀ ਤਰੀਕ ਦੇ ਵਿੱਚ ਮਦਦ ਦੀ ਲੋੜ ਆ, ਤੁਹਾਡੀ ਵੀ ਮਦਦ ਦੀ ਲੋੜ ਆ, ਕਿੰਤੂ ਕਰਨ ਵਾਲਿਆਂ ਦੀ ਮਦਦ ਦੀ ਲੋੜ ਵੀ ਆ, ਗਿਆਨੀ ਹਰਪ੍ਰੀਤ ਸਿੰਘ ਦੀ ਵੀ ਮਦਦ ਦੀ ਲੋੜ ਆ, ਇਸ ਵੇਲੇ ਚੰਦੂ ਮਾਜਰਾ ਸਾਹਿਬ ਦੀ ਮਦਦ ਦੀ ਵੀ ਲੋੜ ਆ, ਰਾਜਾ ਵੜਿੰਗ ਦੀ ਵੀ ਲੋੜ ਆ, ਸੁਖਬੀਰ ਬਾਦਲ ਦੀ ਵੀ ਲੋੜ ਆ, ਇਸ ਵੇਲੇ ਅਸ਼ਵਨੀ ਸ਼ਰਮਾ ਸਾਹਿਬ ਦੀ ਵੀ ਲੋੜ ਆ, ਇਸ ਵੇਲੇ ਸਿਸੋਦੀਆ ਹੋਰਾਂ ਦੀ ਵੀ ਲੋੜ ਆ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਵੀ ਲੋੜ ਆ, ਸਭ ਦੀ ਇਸ ਵੇਲੇ ਲੋੜ ਆ। ਪਰ ਜਿਹੜੇ ਲੋਕ ਮਦਦ ਕਰ ਰਹੇ ਸ਼ੁਕਰੀਆ ਕਰਨਾ ਬਣਦਾ। ਇਸ ਵੇਲੇ ਜਿਹੜੀ ਖਬਰ ਆਈ ਹੈ ਇੱਕ ਹੋਰ, ਉਹ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਹੜ੍ਹ ਦਾ ਖਤਰਾ ਫੇਰ ਮੰਡਰਾ ਰਿਹਾ, ਕਿਉਂਕਿ ਲੰਘੇ ਕੱਲ ਪਤਾ ਲੱਗਾ ਜੀ ਕਿ ਧੁੱਸੀ ਵਾਲਾ ਬੰਨ ਟੁੱਟਣ ਦੇ ਕੰਢੇ ਦੇ ਉੱਤੇ ਪਹੁੰਚ ਗਿਆ। ਇਹ ਬੰਨ ਟੁੱਟ ਸਕਦਾ ਕਿਸੇ ਵੀ ਵੇਲੇ। ਲੋਕ ਇਸ ਵੇਲੇ ਚਿੰਤਾ ਦੇ ਵਿੱਚ ਹੈ ਕਿਉਂਕਿ ਸਤਲੁਜ ਦੇ ਵਿੱਚ ਪਾਣੀ ਦਾ ਤੇਜ਼ ਵਹਾਅ, ਉਹਦੇ ਕਰਕੇ ਬੰਨ ਨੂੰ ਕਾਟ ਬਹੁਤ ਪਈ ਆ, ਜਿਹਦੇ ਕਰਕੇ ਨੁਕਸਾਨ ਆਉਂਦੇ ਘੰਟਿਆਂ ਵਿੱਚ ਜਾਂ ਆਉਂਦੇ ਇੱਕ ਅੱਧੇ ਦਿਨ ਦੇ ਵਿੱਚ ਹੋ ਸਕਦਾ। ਬਾਬਾ ਮਿਹਰ ਕਰੇ ਵੀ ਇੱਕ ਵਾਰ ਫਿਰ ਲੋਕ ਡੁੱਬਣ ਨਾ, ਜਿਹੜਾ ਪਾਣੀ ਘਟਿਆ ਉਹ ਇੱਕਦਮ ਖੇਤਾਂ ਦੇ ਵਿੱਚ ਫੇਰ ਨਾ ਵਧੇ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਹਾਲੇ ਵੀ ਖਤਰੇ ਦੇ ਨਿਸ਼ਾਨ ਤੋਂ ਉੱਤੇ ਬਣਿਆ ਹੋਇਆ, ਜਿਹਦੇ ਕਰਕੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ। ਜਾਣਕਾਰੀ ਦੇ ਮੁਤਾਬਕ ਪਿਛਲੇ ਕਈ ਦਿਨਾਂ ਤੋਂ ਡੈਮ ਤੋਂ ਜਲ ਗ੍ਰਹਿਣ ਖੇਤਰਾਂ, ਜਿਨ੍ਹਾਂ ਦੇ ਵਿੱਚ ਕੁੱਲੂ, ਮੰਡੀ ਤੇ ਕਾਂਗੜਾ ਜ਼ਿਲ੍ਹੇ ਸ਼ਾਮਲ ਨੇ, ਇਹਦੇ ਵਿੱਚ ਭਾਰੀ ਮੀਂਹ ਪੈ ਰਿਹਾ, ਜਿਹਦੇ ਕਰਕੇ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ। ਹੁਣ ਹਿਮਾਚਲ ਤੇ ਪੰਜਾਬ ਦੇ ਵਿੱਚ ਮੀਂਹ ਘਟਣ ਦੇ ਕਰਕੇ ਰਾਹਤ ਦੀ ਇਹ ਗੱਲ ਹੈ ਤੇ ਡੈਮ ਦੇ ਵਿੱਚ ਪਾਣੀ ਦੀ ਆਮਦ ਤੇ ਨਿਕਾਸੀ ਬਰਾਬਰ ਹੋਈ ਹੈ ਤੇ ਪਾਣੀ ਦੇ ਪੱਧਰ ਦੇ ਵਿੱਚ ਮਾਮੂਲੀ ਜਿਹੀ ਕਮੀ ਆਉਣ ਲੱਗੀ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਦੁਆਬਾ ਖੇਤਰ ਦੀ, ਤਾਂ ਜਿਸ ਤਰੀਕੇ ਦੇ ਨਾਲ ਦੁਆਬਾ ਖੇਤਰ ਦੇ ਕੁਝ ਹਿੱਸਿਆਂ ਦੇ ਵਿੱਚ ਧੁੱਸੀ ਬੰਨ੍ਹ ਦੇ ਵਿੱਚ ਲਗਾਤਾਰ ਨੁਕਸਾਨ ਦੀਆਂ ਖਬਰਾਂ ਆਈਆਂ, ਉਹਨੇ ਵੀ ਲੋਕਾਂ ਦੀਆਂ ਚਿੰਤਾਵਾਂ ਦੇ ਵਿੱਚ ਵਾਧਾ ਕੀਤਾ। ਲੰਘੇ ਕੱਲ੍ਹ ਮੰਡਾਲਾ ਛੰਨਾ ਇਲਾਕੇ ਦੇ ਵਿੱਚ ਧੁੱਸੀ ਬੰਨ੍ਹ ਦੇ ਉੱਤੇ ਖਤਰਾ ਹੋਰ ਗੂੜ੍ਹਾ ਹੋ ਗਿਆ। ਪਾਣੀ ਦਾ ਤੇਜ਼ ਵਹਾਅ ਆਉਣ ਦੇ ਕਰਕੇ ਇੱਥੇ ਬਣਾਈਆਂ ਹੋਈਆਂ ਰੋਕਾਂ ਟੁੱਟ ਗਈਆਂ, ਜਿਹਦੇ ਕਰਕੇ ਬੰਨ੍ਹ ਦੇ ਨਾਲ ਲੱਗੇ ਚਾਰੇ ਮਕਾਨ ਵੀ ਡਿੱਗਣ ਦੇ ਕੰਢੇ ਦੇ ਉੱਤੇ ਪਹੁੰਚ ਗਏ ਤੇ ਉਹਨਾਂ ਘਰਾਂ ਦੀਆਂ ਤਸਵੀਰਾਂ ਦੇਖ ਕੇ ਗੱਚ ਭਰ ਆਉਂਦਾ ਹੈ ਕਿਤੇ ਸੱਚੀ ਮੁੱਚੀ ਇਹ ਆਉਂਦੇ ਕੁਝ ਘੰਟਿਆਂ ਦੇ ਵਿੱਚ ਰੁੜ ਹੀ ਨਾ ਜਾਣ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤਾਂ ਕਹਾਂਗੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਖਤਰਾ ਹਾਲੇ ਮੁੱਕਿਆ ਨਹੀਂ, ਖਤਮ ਨਹੀਂ ਹੋਇਆ, ਕਿਉਂਕਿ ਬੰਨ੍ਹ ਖੁਰਨ ਦਾ ਡਰ ਬਣਿਆ ਹੋਇਆ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਪੂਰੀ ਤਰ੍ਹਾਂ ਚੁਕੰਨੇ ਰਹਿਣ ਦੀ ਲੋੜ ਆ ਤੇ ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੀ ਸਰਕਾਰ ਨੂੰ ਤੇ ਸਭ ਨੂੰ ਹੀ ਮਿਲ ਕੇ ਇਹਨਾਂ ਬੰਨਾਂ ਨੂੰ ਭਵਿੱਖ ਦੇ ਵਿੱਚ ਵੀ ਤੇ ਅੱਜ ਵੀ ਮਜ਼ਬੂਤ ਕਰਨ ਦੇ ਲਈ ਵੱਡੇ ਕੰਮ ਕਰਨੇ ਚਾਹੀਦੇ ਆ। ਪੰਜਾਬ ਦੀ ਸਰਕਾਰ ਨੇ ਮਿਸ਼ਨ ਚੜ੍ਹਦੀ ਕਲਾ ਇੱਕ ਐਪ ਸ਼ੁਰੂ ਕੀਤੀ ਹੈ। ਉਹਦੇ ਵਿੱਚ ਲੋਕ ਆ ਜਿਹੜੇ ਦੁਨੀਆ ਭਰ ਦੇ ਵਿੱਚੋਂ ਦਾਨ ਆ ਜਿਹੜੇ ਉਹ ਪੇਸ਼ ਕਰ ਸਕਦੇ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਹੈ ਕਿ ਅਸੀਂ ਇੱਕ ਇੱਕ ਪੈਸਾ ਜਿਹੜਾ ਉਹ ਲੋਕਾਂ ਦੇ ਉੱਤੇ, ਹੜ੍ਹ ਪੀੜਤ ਲੋਕਾਂ ਦੇ ਉੱਤੇ ਖਰਚ ਕਰਾਂਗੇ। ਪਰ ਇਸ ਵੇਲੇ ਜੋ ਅਸੀਂ ਦੇਖ ਰਹੇ ਹਾਂ ਉਹ ਸਭ ਤੋਂ ਵੱਡੀ ਗੱਲ ਇਹ ਜੀ ਕਿ ਰੇਤ ਚੁੱਕਣ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਇਹ ਕੰਮ ਸਭ ਤੋਂ ਵੱਡਾ, ਇਹ ਕੰਮ ਘਰ ਪਾ ਕੇ ਦੇਣ ਤੋਂ ਵੀ ਵੱਡਾ, ਇਹ ਪਸ਼ੂ ਲੈ ਕੇ ਦੇਣ ਤੋਂ ਵੀ ਵੱਡਾ, ਕਿਉਂਕਿ ਗੱਲ ਇਹ ਅਸਲ ਦੇ ਵਿੱਚ ਵੀ ਜੇਕਰ ਖੇਤ ਵਿਹਲੇ ਹੋਣਗੇ ਰੇਤ ਪੱਖੋਂ ਤੇ ਤਾਂ ਹੀ ਇਹਦੇ ਵਿੱਚ ਅਗਲੀ ਫਸਲ ਦਾ ਪ੍ਰਬੰਧ ਹੋਊਗਾ। ਹਾਲਾਂਕਿ ਝੋਨਾ ਜਿਹੜਾ ਉਹ ਹਾਲੇ ਹਰਾ ਖੜਾ ਤੇ ਅਗਲੀ ਫਸਲ ਦੇ ਲਈ ਸਮਾਂ ਹੈ, ਪਰ ਜੇ ਅਗਲੀ ਫਸਲ ਦੇ ਵਿੱਚ ਦੋ ਮਹੀਨੇ ਦਾ ਸਮਾਂ ਪਿਆ ਵੀ ਹੋਵੇ ਤਾਂ ਉਹ ਦੋ ਮਹੀਨੇ ਦੇ ਵਿੱਚ ਖੇਤ ਵਿਹਲਾ ਹੋ ਕੇ ਪੱਧਰ ਕਿਵੇਂ ਹੋਊਗਾ, ਸਵਾਲ ਇਹ ਆ। ਹਾਲਾਂਕਿ ਲੋਕ ਆਪਣੇ ਟਰੈਕਟਰਾਂ ਦੀ ਪੇਸ਼ਕਸ਼ ਕਰ ਰਹੇ ਆ, ਲੋਕਾਂ ਨੂੰ ਟਰੈਕਟਰਾਂ ਦੀ ਕਮੀ ਨਹੀਂ ਆਉਣ ਦੇਣੀ, ਪਰ ਇੰਨੀ ਗੱਲ ਜ਼ਰੂਰ ਆ ਜੀ ਕਿ ਇਸ ਵੇਲੇ ਮਿਹਨਤ ਬਹੁਤ ਵੱਡੇ ਪੱਧਰ ਦੇ ਉੱਤੇ ਚਾਹੀਦੀ ਆ। ਖੇਤ ਪੱਧਰੇ ਹੋਣਗੇ ਤਾਂ ਕਣਕ ਦੀ ਬਿਜਾਈ ਹੋਊਗੀ। ਜਿਹੜੇ ਜਿਹੜੇ ਨੇਤਾਵਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਕਿਸਾਨ ਨੂੰ ਕਣਕ ਦਾ ਬੀਜ ਮੁਹੱਈਆ ਕਰਾਵਾਂਗੇ, ਅਸੀਂ ਉਹਨਾਂ ਦੇ ਲਈ ਬਾਕੀ ਖਾਦਾਂ ਮੁਹੱਈਆ ਕਰਾਵਾਂਗੇ, ਅਸੀਂ ਉਹਨਾਂ ਦੇ ਲਈ ਖੇਤਾਂ ਦੇ ਵਿੱਚ ਟਰੈਕਟਰ ਚੱਲਣ ਵਾਸਤੇ ਟਰੈਕਟਰ ਮੁਹੱਈਆ ਕਰਾਵਾਂਗੇ ਤੇ ਟਰੈਕਟਰਾਂ ਵਿੱਚ ਡੀਜ਼ਲ ਵੀ ਪਾਵਾਂਗੇ, ਉਹਨਾਂ ਸਭਨਾਂ ਦਾ ਸ਼ੁਕਰੀਆ ਅਦਾ ਕਰਨਾ ਬਣਦਾ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਜਦੋਂ ਜਿਹੜਾ ਬੰਦਾ ਚੰਗਾ ਕੰਮ ਕਰਦਾ ਉਹਦੀ ਆਪਾਂ ਸਿਫਤ ਵੀ ਕਰੀਏ, ਜਦੋਂ ਜਿਹੜਾ ਬੰਦਾ ਪੰਜਾਬ ਪੱਖੀ ਨਹੀਂ ਚੱਲਦਾ ਉਹਦੇ ਉੱਤੇ ਟਿੱਪਣੀ ਵੀ ਕਰੀਏ ਮਰਿਆਦਾ ਦੇ ਵਿੱਚ ਰਹਿ ਕੇ। ਕਈ ਵਾਰੀ ਸਾਡੀ ਆਦਤ ਬਣ ਜਾਂਦੀ ਹੈ ਵੀ ਬੰਦਾ ਚੰਗਾ ਕੰਮ ਕਰਦਾ ਹੁੰਦਾ, ਆਪਾਂ ਉਹਦੀ ਮਿੱਟੀ ਪੱਟਣ ਲੱਗ ਪੈਂਦੇ ਆ, ਲੈ ਇਹਦਾ ਪਿਛੋਕੜ ਦੇਖ ਇਹ ਕੀ ਆ। ਕਿਉਂਕਿ ਪਿਛੋਕੜ ਨਹੀਂ, ਆਪਾਂ ਅੱਗੇ ਵੀ ਦੇਖਣਾ, ਇਕੱਲਾ ਪਿਛੋਕੜ ਨਹੀਂ ਦੇਖਣਾ, ਅਸੀਂ ਵਰਤਮਾਨ ਵੀ ਦੇਖਣਾ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਜਿਹੜੇ ਬੰਦਿਆਂ ਦੇ ਅੰਦਰ ਕੁਝ ਕਰ ਦਿਖਾਉਣ ਦਾ ਜਜ਼ਬਾ, ਉਹ ਅੱਜ ਵੀ ਇੱਥੇ ਬੱਠਲ ਚੱਕ ਕੇ ਤੇ ਕਹੀ ਚੱਕ ਕੇ ਰੇਤਾ ਲੋਕਾਂ ਦੇ ਖੇਤਾਂ ਦੇ ਵਿੱਚੋਂ ਕੱਢਣ ਵਾਸਤੇ ਤਿਆਰ ਬਰ ਤਿਆਰ ਬੈਠੇ ਆ। ਪਰ ਜਿਨ੍ਹਾਂ ਨੇ ਨਾ ਕਹੀ ਨੂੰ ਹੱਥ ਲਾਉਣਾ, ਨਾ ਉਹਨਾਂ ਨੇ ਰੇਤ ਦੀ ਇੱਕ ਮੁੱਠੀ ਇੱਧਰੋਂ ਚੱਕ ਕੇ ਇੱਧਰ ਕਰਨੀ ਆ। ਉਹ ਬੈਠ ਕੇ ਘਰ ਦੇ ਵਿੱਚ ਕਿਸੇ ਦੇ ਬਾਰੇ ਕੋਈ ਵੀ ਟਿੱਪਣੀ ਕਰਦੇ ਆ, ਉਹਨਾਂ ਦਾ ਵਜੂਦ ਕੋਈ ਨਹੀਂ। ਤੇ ਇਹਨਾਂ ਲੋਕਾਂ ਦੀਆਂ ਟਿੱਪਣੀਆਂ ਪੜ੍ਹ ਕੇ ਸੁਣ ਕੇ ਕਦੇ ਵੀ ਨਾ ਪੱਖੀ ਨਹੀਂ ਹੋਣਾ ਚਾਹੀਦਾ, ਕਦੇ ਵੀ ਡਿਸਕਰੇਜ ਨਹੀਂ ਹੋਣਾ ਚਾਹੀਦਾ, ਕਦੇ ਵੀ ਢੇਰੀ ਨਹੀਂ ਢਾਉਣੀ ਚਾਹੀਦੀ, ਕਿਉਂਕਿ ਐਤਕੀ ਪੰਜਾਬੀਆਂ ਨੇ ਪੰਜਾਬੀਆਂ ਦੀ ਜਿਹੜੀ ਮਦਦ ਕੀਤੀ ਆ, ਇਹਨੇ ਦੁਨੀਆ ਭਰ ਦੇ ਵਿੱਚ ਦੱਸ ਦਿੱਤਾ ਕਿ ਪੰਜਾਬੀਆਂ ਦਾ ਏਕਾ ਕੀ ਕੁਝ ਕਰ ਸਕਦਾ। ਇਹਨੇ ਦੁਨੀਆ ਭਰ ਦੇ ਵਿੱਚ ਸੁਨੇਹਾ ਪਹੁੰਚਾਇਆ ਕਿ ਪੰਜਾਬੀ ਇਉਂ ਵੀ ਕੰਮ ਕਰਦੇ ਆ। ਸਾਡੇ ਵਿੱਚ ਲੱਖ ਕਮੀਆਂ ਹੋ ਸਕਦੀਆਂ, ਪਰ ਜਦੋਂ ਕਦੇ ਭੀੜ ਪਵੇ ਪੰਜਾਬ ਦੇ ਉੱਤੇ, ਉਦੋਂ ਫਿਰ ਪੰਜਾਬੀ ਕਿਵੇਂ ਖੜ ਜਾਂਦੇ ਆ, ਕਿਵੇਂ ਟੁੱਟਦੇ ਹੋਏ ਬੰਨਾਂ ਦੇ ਵਿੱਚ ਮਨੁੱਖੀ ਕੜੀ ਬਣਾ ਕੇ ਬੈਠ ਜਾਂਦੇ ਆ ਵੀ ਭਾਈ ਅਸੀਂ ਬਹਿੰਦੇ ਆ, ਹੁਣ ਲਾ ਲਓ ਬੰਨ, ਭਾਵੇਂ ਆਪ ਰੁੜ ਜਾਣ, ਆਪਣੀਆਂ ਜ਼ਿੰਦਗੀਆਂ ਦੀ ਪਰਵਾਹ ਨਹੀਂ ਕਰਦੇ। ਇਹ ਪੰਜਾਬੀਆਂ ਦੀ ਕਦਰ ਕਰਨੀ ਬਣਦੀ ਹੈ ਤੇ ਪੰਜਾਬੀ ਪੰਜਾਬੀ ਦੇ ਪੈਰ ਨਾ ਮਿੱਧੇ, ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਲੰਘੇ ਕੱਲ ਕਿਸਾਨ ਯੂਨੀਅਨਾਂ ਦੇ ਆਗੂਆਂ ਦੇ ਕੁਝ ਬਿਆਨ ਆਏ ਆ। ਉਹ ਆਏ ਜੀ ਪ੍ਰਵਾਸੀ ਮਜ਼ਦੂਰਾਂ ਦੇ ਸੰਦਰਭ ਦੇ ਵਿੱਚ। ਮੈਂ ਇੱਕ ਦਿਨ ਅੱਗੇ ਵੀ ਬੇਨਤੀ ਕੀਤੀ ਸੀ, ਜੋ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ ਕਰਤੂਤ ਕੀਤੀ ਆ, ਇਹਨੂੰ ਪੁੱਠਾ ਟੰਗਣਾ ਚਾਹੀਦਾ, ਇਹਨੂੰ ਫਾਹਾ ਲਾਉਣਾ ਚਾਹੀਦਾ। ਜੋ ਜਲੰਧਰ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਚਾਰ ਸਾਲ ਦੀ ਬੱਚੀ ਨਾਲ ਕੁਕਰਮ ਦੀ ਕੋਸ਼ਿਸ਼ ਕੀਤੀ, ਇਹਦੀ ਛਿੱਤਰ ਪਰੇਡ ਵੀ ਹੋਈ ਆ ਤੇ ਇਹਨੂੰ ਕਾਨੂੰਨ ਦੇ ਮੁਤਾਬਕ ਸਖਤ ਸਜ਼ਾ ਵੀ ਮਿਲਣੀ ਚਾਹੀਦੀ ਆ। ਪਰ ਇਹ ਵੀ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਸਾਰੇ ਪ੍ਰਵਾਸੀ ਮਜ਼ਦੂਰ ਗਲਤ ਨਹੀਂ ਹੋਣਗੇ। ਜਿਹੜੇ ਪ੍ਰਵਾਸੀ ਮਜ਼ਦੂਰ ਕਈ ਦਹਾਕਿਆਂ ਤੋਂ ਪੰਜਾਬ ਦੇ ਵਿੱਚ ਰਹਿੰਦੇ ਆ, ਉਹ ਆਪਣੇ ਚੰਗੇ ਕਰਕੇ ਵੀ ਰਹਿੰਦੇ ਆ, ਪਰ ਜਿਹੜਿਆਂ ਬੰਦਿਆਂ ਦੀ ਮਾੜੀ ਕਰਤੂਤ ਆ, ਉਹ ਬੰਦਿਆਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪੰਜਾਬ ਦੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਸ ਕਰਨੇ ਸ਼ੁਰੂ ਕੀਤੇ ਪ੍ਰਵਾਸੀ ਮਜ਼ਦੂਰਾਂ ਦੇ ਬਾਰੇ, ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਕੱਢੋ, ਇਹਨਾਂ ਨੂੰ ਕਮਰਾ ਨਹੀਂ ਦੇਣਾ, ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਇਹਨਾਂ ਤੋਂ ਕੰਮ ਨਹੀਂ ਲੈਣਾ, ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਇਹਨਾਂ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਇੱਥੇ ਨਹੀਂ ਬਣਨਾ ਚਾਹੀਦਾ। ਮੈਂ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ, ਸੌ ਫੀਸਦੀ ਸਹਿਮਤ ਹਾਂ ਕਿ ਆਧਾਰ ਕਾਰਡ ਤੇ ਵੋਟਰ ਕਾਰਡ ਬਿਲਕੁਲ ਨਹੀਂ ਬਣਨਾ ਚਾਹੀਦਾ। ਕੀ ਅਸੀਂ ਪੰਜਾਬ ਦੇ ਵਾਸੀ ਹਿਮਾਚਲ ਦੇ ਵਿੱਚ ਜਾ ਕੇ ਆਧਾਰ ਕਾਰਡ ਬਣਾ ਸਕਦੇ ਹਾਂ? ਕੀ ਅਸੀਂ ਪੰਜਾਬ ਦੇ ਲੋਕ ਹਿਮਾਚਲ 'ਚ ਜਾ ਕੇ ਵੋਟ ਪਾ ਸਕਦੇ ਹਾਂ? ਜੇ ਯੂਪੀ ਦੇ ਬੰਦੇ ਪੰਜਾਬ ਦੇ ਵਿੱਚ ਆ ਕੇ, ਬਿਹਾਰ ਦੇ ਬੰਦੇ ਪੰਜਾਬ ਦੇ ਵਿੱਚ ਆ ਕੇ ਵੋਟਾਂ ਬਣਾ ਤੇ ਪਾ ਸਕਦੇ ਆ, ਇਹਦਾ ਮਤਲਬ ਰਾਜਨੀਤਿਕ ਕਾਰਨ ਵੀ ਆ, ਇਹਦਾ ਮਤਲਬ ਆਮ ਲੋਕਾਂ ਦਾ ਕਾਰਨ ਨਹੀਂ ਆ। ਪਰ ਇਹ ਸਾਰਾ ਸਿਸਟਮ ਬੰਦ ਹੋਣਾ ਚਾਹੀਦਾ। ਉਹ ਆਏ ਆ ਕੰਮ ਕਰਨ ਦੇ ਲਈ, ਸਤਿਕਾਰ ਦੇਣਾ ਚਾਹੀਦਾ, ਉਹਨਾਂ ਨੂੰ ਕੰਮ ਦੇਣਾ ਚਾਹੀਦਾ, ਮਿਹਨਤਾਨਾ ਦੇਣਾ ਚਾਹੀਦਾ। ਪਰ ਪੱਕੇ ਤੌਰ ਦੇ ਉੱਤੇ ਜੇਕਰ ਵਸਨੀਕ ਉਹ ਬਣਦੇ ਆ ਤੇ ਫਿਰ ਸਾਨੂੰ ਵੀ ਵੱਖ-ਵੱਖ ਥਾਵਾਂ ਦੇ ਉੱਤੇ ਜ਼ਮੀਨਾਂ ਲੈਣ ਦੀ ਖੁੱਲ੍ਹ ਹੋਣੀ ਚਾਹੀਦੀ ਆ। ਇਹ ਗੱਲ ਬੜੀ ਸਾਫ਼ ਆ। ਪਰ ਜਿਹੜੀ ਗੱਲ ਕ੍ਰਾਈਮ ਦੀ ਆ, ਜਿਹੜੀ ਅਪਰਾਧ ਦੀ ਆ, ਉਹ ਅਪਰਾਧਿਕ ਬਿਰਤੀ ਕਿਸੇ ਵੀ ਬੰਦੇ ਦੇ ਹੋ ਸਕਦਾ ਤੁਹਾਡੇ ਕੋਈ ਨਾਲ ਬੈਠਾ ਉਹਦੇ ਮਨ ਦੇ ਵਿੱਚ ਵੀ ਲੁਕੀ ਹੋਵੇ। ਹੋ ਸਕਦਾ ਵੀ ਜਿਹਨੂੰ ਤੁਸੀਂ ਬਹੁਤ ਚੰਗਾ ਸਮਝਦੇ ਆ, ਉਹ ਤੁਹਾਡੇ ਪਰਿਵਾਰ ਦੇ ਕਿਸੇ ਜੀਅ ਦੇ ਬਾਰੇ, ਬੱਚੇ ਬਾਰੇ, ਧੀ ਬਾਰੇ, ਭੈਣ ਬਾਰੇ ਕੋਈ ਗਲਤ ਸੋਚ ਰੱਖਦਾ ਹੋਵੇ। ਬੰਦੇ ਦਾ ਕੁਝ ਪਤਾ ਹੀ ਨਹੀਂ ਵੀ ਅਗਲੇ ਮਿੰਟ ਦੇ ਵਿੱਚ ਇਹਨੇ ਕੀ ਹਰਕਤ ਕਰਨੀ ਆ। ਆ ਜਿਹੜੀ ਹੁਣ ਖਬਰ ਆਈ ਆ ਕਿ ਰੁਪਿੰਦਰ ਕੌਰ ਪੰਧੇਰ ਨਾਂ ਦੀ ਇੱਕ ਔਰਤ ਦਾ ਕਤਲ ਕਰਤਾ, ਕਤਲ ਕਰਨ ਵਾਲਾ ਵੀ ਪੰਜਾਬੀ ਤੇ ਕਤਲ ਕਰਵਾਉਣ ਵਾਲਾ ਵੀ ਪੰਜਾਬੀ ਤੇ ਕਤਲ ਹੋਣ ਵਾਲੀ ਵੀ ਪੰਜਾਬੀ। ਹੁਣ ਆਪਾਂ ਦੱਸੋ ਵੀ ਕਿਹਦੀ ਵੈਰੀਫਿਕੇਸ਼ਨ ਕਰੀਏ ਤੇ ਕਿਹਦੇ ਬਾਰੇ ਆਪਾਂ ਕਹੀਏ ਵੀ ਮਤਾ ਪਾਸ ਕਰਕੇ ਇਹਨਾਂ ਨੂੰ ਪਿੰਡ ਦੇ ਵਿੱਚੋਂ ਕੱਢਦੇ ਆ। ਮਤਲਬ ਇਹ ਹੈ ਜੀ ਕਿ ਉਹ ਪੰਜਾਬੀ ਵੀ ਕ੍ਰਿਮੀਨਲ ਮਾਈਂਡਡ ਹੋ ਸਕਦਾ, ਉਹ ਪ੍ਰਵਾਸੀ ਵੀ ਹੋ ਸਕਦਾ, ਉਹ ਕੋਈ ਵੀ ਹੋ ਸਕਦਾ ਤੇ ਇਹੋ ਜਿਹੇ ਆਪਾਂ ਨੂੰ ਵੇਰਵੇ ਮਿਲਦੇ ਆ। ਹੁਣ ਕਈ ਜਿਹੜੀਆਂ ਮਜ਼ਦੂਰ ਜਥੇਬੰਦੀਆਂ, ਖਾਸ ਕਰਕੇ ਪ੍ਰਵਾਸੀ ਮਜ਼ਦੂਰ ਜਥੇਬੰਦੀਆਂ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਡੇ ਜੇਕਰ ਇੱਕ, ਦੋ, ਪੰਜ, ਦਸ ਜਿੰਨੇ ਵੀ ਲੋਕਾਂ ਨੇ ਗਲਤ ਕੰਮ ਕੀਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ, ਪਰ ਤੁਸੀਂ ਸਾਨੂੰ ਸਾਰਿਆਂ ਨੂੰ ਇੱਕੋ ਰੱਸੇ ਨਾ ਬੰਨੋ ਵੀ ਇਹ ਸਾਰੇ ਹੀ ਗਲਤ ਆ, ਇਹ ਸਾਰੇ ਹੀ ਭਜਾਉਣ ਵਾਲੇ ਆ, ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਤੋਂ ਕੰਮ ਨਹੀਂ ਲੈਣਾਗਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਪਾਸੇ ਦੇ ਵੱਲ ਵੀ ਦੇਖੋ ਵੀ ਸਾਡਾ ਆਪਣਾ ਨਿੱਜੀ ਕਸੂਰ ਹੈ ਕੀ ਆ। ਹੁਣ ਪਤਾ ਲੱਗਾ ਜੀ ਜੋਗਿੰਦਰ ਸਿੰਘ ਉਗਰਾਹਾਂ ਤੇ ਕੁਝ ਹੋਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਕਹੀਆਂ, ਪਹਿਲਾਂ ਉਹਦੇ ਮੁੱਖ ਬਿੰਦੂ ਸਾਂਝੇ ਕਰਦੇ ਹਾਂ ਤੇ ਫਿਰ ਕਰਾਂਗੇ ਟਿੱਪਣੀ। ਪ੍ਰਵਾਸੀ ਮਜ਼ਦੂਰਾਂ ਦੇ ਮਾਮਲੇ ਦੇ ਉੱਤੇ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ, ਯੂਪੀ ਤੇ ਬਿਹਾਰ ਤੋਂ ਆਉਣ ਵਾਲੇ ਮਜ਼ਦੂਰ ਸਾਡੀ ਖੇਤੀ, ਸਾਡੀ ਕਿਸਾਨੀ ਦਾ ਹਿੱਸਾ ਨੇ। ਕਿਸੇ ਇੱਕ ਦੀ ਗਲਤੀ ਦੀ ਸਜ਼ਾ ਸਾਰਿਆਂ ਨੂੰ ਨਹੀਂ ਦਿੱਤੀ ਜਾ ਸਕਦੀ। ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਾਹੌਲ ਬਣਾਉਣਾ ਮੰਦਭਾਗਾ ਹੈ। ਹੁਸ਼ਿਆਰਪੁਰ ਦੇ ਵਿੱਚ ਬੱਚੇ ਦੇ ਕਤਲ ਮਾਮਲੇ ਦੇ ਮੁਲਜ਼ਮਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਭਾਈ ਇਸ ਵੇਲੇ ਸਾਰੇ ਪ੍ਰਵਾਸੀ ਮਜ਼ਦੂਰ ਹੀ ਅਪਰਾਧਿਕ ਬਿਰਤੀ ਵਾਲੇ ਨੇ। ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਵੀ ਇਸ ਗੱਲ ਦਾ ਡਟਵਾਂ ਵਿਰੋਧ ਕੀਤਾ ਗਿਆ। ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਇਸ ਮੁਹਿੰਮ ਦੇ ਵਿੱਚ ਕਿਰਤੀਆਂ ਤੇ ਪੰਜਾਬੀਆਂ ਦੀ ਖਿਲਾਫਤ ਕੀਤੀ ਜਾ ਰਹੀ ਹੈ। ਹੜ੍ਹਾਂ ਸਮੇਤ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਘੱਟੇ ਦੇ ਵਿੱਚ ਰੋਲਣਾ ਇਸ ਮੁਹਿੰਮ ਦਾ ਮੁੱਖ ਤੌਰ ਦੇ ਉੱਤੇ ਉਦੇਸ਼ ਹੈ। ਇੱਕਦਮ ਜਿਸ ਤਰੀਕੇ ਦੇ ਨਾਲ ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਨੂੰ ਪੰਜਾਬ ਦੇ ਮੀਡੀਆ ਦੇ ਵਿੱਚ ਚੁੱਕਿਆ ਗਿਆ, ਇੱਥੋਂ ਪਤਾ ਲੱਗਦਾ ਕਿ ਹੜ੍ਹਾਂ ਦੇ ਕਹਿਰ ਤੋਂ ਲੋਕਾਂ ਦਾ ਧਿਆਨ ਲਾਂਭੇ ਕਰਨ ਦੇ ਲਈ ਇਹ ਪੱਤਾ ਖੇਡਿਆ ਜਾ ਰਿਹਾ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਸਿਰਫ ਇੰਨੀ ਗੱਲ ਕਹਿਣੀ ਬਣਦੀ ਹੈ, ਪ੍ਰਵਾਸੀ ਮਜ਼ਦੂਰਾਂ ਬਿਨਾਂ ਪੰਜਾਬ ਦਾ ਸਰਨਾ ਵੀ ਨਹੀਂ। ਕਿਸੇ ਨੂੰ ਹੋ ਸਕਦਾ ਮੇਰੀ ਇਹ ਗੱਲ ਗਲਤ ਲੱਗੇ ਵੀ ਲੈ ਕਿਵੇਂ ਨਹੀਂ ਸਰਨਾ, ਸਾਰ ਕੇ ਦਿਖਾ ਦਿਆਂਗੇ। ਬਿਲਕੁਲ ਠੀਕ ਆ, ਆਪਾਂ ਨੂੰ ਸਾਰ ਕੇ ਦਿਖਾਉਣਾ ਚਾਹੀਦਾ। ਅਸੀਂ ਤਾਂ ਕੰਮ ਕਰਕੇ ਰਾਜ਼ੀ ਹੀ ਨਹੀਂ, ਇਹਨਾਂ ਬਿਨਾਂ ਸਾਡਾ ਝੋਨਾ ਲੱਗਦਾ ਹੀ ਨਹੀਂ, ਸਾਡਾ ਝੋਨਾ ਵੱਢਿਆ ਹੀ ਨਹੀਂ ਜਾਂਦਾ। ਪੰਜਾਬ ਦੇ ਵੱਖ-ਵੱਖ ਉਦਯੋਗਾਂ ਦੇ ਮਾਲਕਾਂ ਨੇ ਲੰਘੇ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਦਿੱਤਾ। ਇਹ ਗੱਲ ਕਹੀ ਹੈ ਜੀ ਕਿ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜਿਹੜਾ ਮਾਹੌਲ ਬਣ ਗਿਆ, ਇਹਦੇ ਕਰਕੇ ਇਹ ਕੰਮ ਛੱਡ ਛੱਡ ਕੇ ਜਾ ਰਿਹਾ ਤੇ ਸਾਡੇ ਕਾਰੋਬਾਰ ਦੇ ਉੱਤੇ ਅਸਰ ਪੈ ਰਿਹਾ, ਉਤਪਾਦਨ ਤੇ ਅਸਰ ਪੈ ਰਿਹਾ। ਉਹ ਇਹ ਗੱਲ ਕਹਿੰਦੇ ਵੀ ਜਿਹੜੇ ਵੀ ਲੋਕ ਗਲਤ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਪਰ ਜਿਸ ਤਰੀਕੇ ਦਾ ਮਾਹੌਲ ਬਣ ਰਿਹਾ ਇਹਦੇ ਕਰਕੇ ਇਸ ਵੇਲੇ ਪੰਜਾਬ ਦੀ ਆਰਥਿਕਤਾ ਦੇ ਉੱਤੇ ਵੀ ਅਸਰ ਪਊਗਾ, ਸਾਡੇ ਕਾਰੋਬਾਰ ਤੇ ਅਸਰ ਪਊਗਾ। ਜਦੋਂ ਕਾਰੋਬਾਰ ਤੇ ਅਸਰ ਪਊਗਾ ਜੀ, ਫਿਰ ਅਸੀਂ ਵੀ ਕਿਵੇਂ ਟੈਕਸ ਤਾਰਾਂਗੇ? ਇਸ ਕਰਕੇ ਸਾਨੂੰ ਮਜ਼ਦੂਰਾਂ ਦੀ ਲੋੜ ਆ। ਸਾਡੀਆਂ ਫੈਕਟਰੀਆਂ, ਸਾਡੀਆਂ ਮਸ਼ੀਨਾਂ, ਸਾਡੇ ਕਾਰਖਾਨੇ ਮਜ਼ਦੂਰਾਂ ਤੋਂ ਬਿਨਾਂ ਨਹੀਂ ਚੱਲਦੇ। ਉਹਨਾਂ ਨੇ ਇਹ ਵੀ ਗੱਲ ਕਹੀ ਆ, ਕਿਸੇ ਨੇ ਕਿਹਾ ਜੀ ਸਾਨੂੰ ਤਿੰਨ ਸੌ ਮਜ਼ਦੂਰ ਦੀ ਲੋੜ ਆ, ਕਿਸੇ ਨੇ ਕਿਹਾ ਸਾਨੂੰ ਪੰਜ ਸੌ ਮਜ਼ਦੂਰ ਦੀ ਲੋੜ ਆ। ਹੁਣ ਬਹੁਤ ਸਾਰੀਆਂ ਫੈਕਟਰੀਆਂ ਦੇ ਬਾਹਰ ਮੋਟੇ ਅੱਖਰਾਂ ਦੇ ਵਿੱਚ ਲਿਖ ਕੇ ਲਾਇਆ ਕਿ ਫੈਕਟਰੀ ਦੇ ਵਿੱਚ, ਕਾਰਖਾਨੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਦੀ ਲੋੜ ਹੈ। ਜੇ ਹੁਣ ਇਹ ਪੰਜ ਸੌ ਗਿਆ, ਸੱਤ ਸੌ ਗਿਆ ਜਾਂ ਸਾਰੇ ਗਏ, ਇੱਥੇ ਪੰਜਾਬੀਆਂ ਨੂੰ ਜਾ ਕੇ ਹਾਜ਼ਰ ਹੋ ਜਾਣਾ ਚਾਹੀਦਾ।
ਪੰਜਾਬੀਆਂ ਨੂੰ ਚਾਹੀਦਾ ਜੀ ਕਿ ਅਸੀਂ ਆਪ ਕੰਮ ਕਰਦੇ ਹਾਂ, ਉਹ ਭਜਾਤੇ ਕੋਈ ਚੱਕਰ ਨਹੀਂ, ਮੈਂ ਹੈਗਾ ਜਦੋਂ, ਅਸੀਂ ਹੈਗੇ ਜਦੋਂ, ਫਿਰ ਆਹ ਗੱਲ ਕਹਿਣੀ ਚਾਹੀਦੀ ਆ। ਮਤਲਬ ਅਸੀਂ ਹਰ ਬਿੰਦੂ ਨੂੰ ਸਮਝ ਗਏ, ਜੋ ਕ੍ਰਾਈਮ ਹੋਇਆ ਉਸ ਕ੍ਰਾਈਮ ਦੇ ਖਿਲਾਫ ਜਾਣਾ ਚਾਹੀਦਾ, ਉਸ ਕ੍ਰਾਈਮ ਨਾਲ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ। ਪਰ ਉਹਦੇ ਚੱਕਰ ਦੇ ਵਿੱਚ ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਸਾਰੇ ਹੀ ਬੱਚਿਆਂ ਦੇ ਨਾਲ ਗਲਤ ਕੰਮ ਕਰਦੇ ਆ, ਸਾਰੇ ਹੀ ਇਸ ਵੇਲੇ ਕਾਤਲ ਆ। ਇਹ ਵੀ ਗਲਤ ਗੱਲ ਆ, ਕਿਉਂਕਿ ਹਰ ਰੋਜ਼ ਅਖਬਾਰਾਂ ਦੇ ਵਿੱਚ ਇਹ ਵੀ ਛਪਿਆ ਹੁੰਦਾ ਕਿ ਫਲਾਣੀ ਥਾਂ ਦੇ ਉੱਤੇ ਭਰਾ ਨੇ ਭਰਾ ਨੂੰ ਗੋਲੀ ਮਾਰਤੀ, ਫਲਾਣੀ ਥਾਂ ਦੇ ਉੱਤੇ ਪੁੱਤ ਨੇ ਪਿਓ ਨੂੰ ਗੋਲੀ ਮਾਰਤੀ, ਫਲਾਣੀ ਥਾਂ ਦੇ ਉੱਤੇ ਦੋਸਤ ਨੇ ਦੋਸਤ ਦਾ ਕਤਲ ਕਰਤਾ। ਹੁਣ ਉਹ ਜਦੋਂ ਪੰਜਾਬੀ ਪੰਜਾਬੀ ਨੂੰ ਮਾਰਦਾ ਤੇ ਹੁਣ ਆਪਾਂ ਇੱਥੇ ਕਿਹੜਾ ਨੁਕਤਾ ਚੁੱਕਾਂਗੇ? ਸਵਾਲ ਇਹ ਵੀ ਆ। ਕ੍ਰਾਈਮ ਕਿਤੇ ਵੀ ਨਹੀਂ ਹੋਣਾ ਚਾਹੀਦਾ, ਕ੍ਰਾਈਮ ਵਾਲੀ ਬਿਰਤੀ ਖਤਮ ਹੋਣੀ ਚਾਹੀਦੀ ਆ। ਪਰ ਆਪਾਂ ਗੱਲ ਦੀ ਗੰਭੀਰਤਾ ਨੂੰ ਵੀ ਸਮਝ ਗਏ ਵੀ ਇਸ ਮਾਮਲੇ ਦੇ ਦੋਨੋਂ ਪਹਿਲੂਆਂ ਦੇ ਵਿੱਚੋਂ ਕਿਹੜਾ ਪਹਿਲੂ ਠੀਕ ਹੈ ਤੇ ਕਿਹੜਾ ਗਲਤ ਆ। ਲੰਘੇ ਕੱਲ੍ਹ ਇੱਕ ਜਾਣਕਾਰੀ ਆਈ ਆ, ਉਹ ਇਹ ਹੈ ਜੀ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਮਹੱਤਵਪੂਰਨ ਮੀਟਿੰਗ ਬੁਲਾਈ ਗਈ ਆ। ਉਹਨਾਂ ਨੇ ਕਿਹਾ ਜੀ ਕਿ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਬਾਰੇ ਵੇਰਵਾ ਸਾਂਝਾ ਕਰ ਦਿੱਤਾ ਅਸੀਂ ਕਿ ਇਹਨਾਂ ਨੇ ਕਿਵੇਂ ਪਿੰਡਾਂ ਦੇ ਵਿੱਚ ਸੇਵਾ ਕਰਨੀ ਆ, ਕਿਹੜੇ-ਕਿਹੜੇ ਪਿੰਡ ਦੇ ਵਿੱਚ ਕਿਹਨੇ ਜਾ ਕੇ ਸੇਵਾ ਕਰਨੀ ਆ, ਆਉਂਦੇ ਦਿਨਾਂ ਦੇ ਵਿੱਚ ਸੇਵਾ ਕਿਸ ਤਰੀਕੇ ਦੇ ਨਾਲ ਹੋਊਗੀ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਸਾਰੇ ਇਕੱਠੇ ਹੋ ਕੇ ਅੱਗੇ ਵਧਾਂਗੇ ਤੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਇੱਕ ਵਾਰ ਫਿਰ ਪੈਰਾਂ ਸਿਰ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਾਂ ਤੇ ਲੱਗੇ ਰਹਾਂਗੇ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਲੰਘੇ ਕੱਲ੍ਹ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨਾਲ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਪੰਜਾਬ ਸਮੇਤ ਵੱਖ-ਵੱਖ ਸੂਬਿਆਂ ਤੋਂ ਸਤਾਰਾਂ ਤੋਂ ਵੱਧ ਪ੍ਰਮੁੱਖ ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ ਤੇ ਰਾਹਤ ਟੀਮਾਂ ਨੇ ਹਿੱਸਾ ਲਿਆ। ਮੀਟਿੰਗ ਦਾ ਉਦੇਸ਼ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਪਾਰਦਰਸ਼ੀ ਰਾਹਤ ਪ੍ਰਣਾਲੀ ਤਿਆਰ ਕਰਨਾ ਸੀ। ਇਸ ਦੌਰਾਨ ਦੱਸਿਆ ਗਿਆ ਕਿ ਨਵਾਂ ਰਾਹਤ ਪੋਰਟਲ ਸੇਵਾ ਕਨੈਕਟ ਲਗਭਗ ਤਿਆਰ ਹੈ, ਜਿਹਨੂੰ ਅੱਜ ਜਾਂ ਕੱਲ੍ਹ ਦੇ ਵਿੱਚ ਜਨਤਾ ਦੇ ਲਈ ਲਾਂਚ ਕੀਤਾ ਜਾ ਸਕਦਾ ਹੈ। ਇਸ ਪੋਰਟਲ ਦੇ ਮਾਧਿਅਮ ਰਾਹੀਂ ਹੜ੍ਹ ਪ੍ਰਭਾਵਿਤ ਪਰਿਵਾਰ ਆਪਣੀਆਂ ਜ਼ਰੂਰਤਾਂ ਦਰਜ ਕਰਵਾ ਸਕਣਗੇ, ਜਦਕਿ ਸੇਵਾ ਸੰਸਥਾਵਾਂ ਆਪਣੇ ਵੱਲੋਂ ਉਪਲਬਧ ਕਰਾਈ ਜਾਣ ਵਾਲੀ ਮਦਦ ਨੂੰ ਰਜਿਸਟਰ ਕਰਨਗੀਆਂ। ਰਾਸ਼ਨ, ਦਵਾਈਆਂ, ਕੱਪੜੇ ਆਦਿ ਰਾਹਤ ਸਮੱਗਰੀ ਦਾ ਪਾਰਦਰਸ਼ੀ ਵਿਤਰਨ ਹੋਵੇਗਾ ਤੇ ਪ੍ਰਭਾਵਿਤ ਪਿੰਡਾਂ ਦਾ ਸਰਵੇ ਕਰਕੇ ਅਸਲ ਜ਼ਰੂਰਤਮੰਦਾਂ ਤੱਕ ਚੀਜ਼ ਪਹੁੰਚਾਈ ਜਾਵੇਗੀ। ਹੜ੍ਹ ਦੇ ਨਾਲ ਪੈਦਾ ਹੋਏ ਹਾਲਾਤ ਜਿਵੇਂ ਕਿ ਘਰਾਂ ਦਾ ਡਿੱਗਣਾ, ਚਿੱਕੜ ਦੀ ਸਮੱਸਿਆ, ਬਿਮਾਰੀਆਂ ਤੇ ਮੱਛਰ ਨਾਲ ਫੈਲਣ ਵਾਲੇ ਰੋਗਾਂ ਦੇ ਉੱਤੇ ਵੀ ਵਿਸ਼ੇਸ਼ ਧਿਆਨ ਦਿੱਤਾ ਜਾਵੇਗਾ। ਗਲੋਬਲ ਸਿੱਖ ਸੁਸਾਇਟੀ ਤੇ ਹੋਰ ਸਿੱਖ ਸੰਗਠਨਾਂ ਨੇ ਕਿਹਾ ਕਿ ਪਹਿਲੇ ਦਿਨ ਤੋਂ ਹੀ ਰਾਹਤ ਦੇ ਕੰਮ ਸ਼ੁਰੂ ਕਰ ਦਿੱਤੇ ਗਏ ਸੀ। ਵਲੰਟੀਅਰ ਟੀਮਾਂ ਰੋਜ਼ਾਨਾ ਸਵੇਰੇ ਘਰਾਂ ਦੇ ਵਿੱਚ ਜਾ ਕੇ ਸਥਿਤੀ ਦਾ ਮੁਲਾਂਕਣ ਕਰਦੀਆਂ ਤੇ ਫਿਰ ਰਾਤ ਨੂੰ ਰਿਪੋਰਟ ਤਿਆਰ ਕਰਦੀਆਂ। ਇਹਨਾਂ ਰਿਪੋਰਟਾਂ ਦੇ ਆਧਾਰ ਦੇ ਉੱਤੇ ਅਗਲੇ ਦਿਨ ਦੇ ਰਾਹਤ ਦੀ ਯੋਜਨਾ ਬਣਾਈ ਜਾਂਦੀ ਹੈ। ਜਥੇਦਾਰ ਗੜਗੱਜ ਨੇ ਅਪੀਲ ਕੀਤੀ ਹੈ ਕਿ ਆਪਸੀ ਸਹਿਯੋਗ ਦੇ ਨਾਲ ਰਾਹਤ ਕੰਮ ਕੀਤੇ ਜਾਣ ਤਾਂ ਕਿ ਨਾ ਤਾਂ ਕੋਈ ਸਮੱਗਰੀ ਬਰਬਾਦ ਹੋਵੇ ਤੇ ਨਾ ਹੀ ਕੋਈ ਹੜ੍ਹ ਪੀੜਤ ਪਰਿਵਾਰ ਮਦਦ ਤੋਂ ਵਾਂਝਾ ਰਹੇ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਇਹ ਗੱਲ ਕਹਿਣੀ ਬਣਦੀ ਹੈ, ਜਜ਼ਬਾ ਲੋਕਾਂ ਦੇ ਵਿੱਚ ਇੰਨਾ ਵੀ ਚਲੋ ਹੋਰ ਵੀ ਬਹੁਤ ਸਾਰੇ ਭੈਣਾਂ ਵੀਰਾਂ ਦੇ ਵੱਲੋਂ ਜਾ ਕੇ ਉੱਥੇ ਆਪਣੀ ਇੱਛਾ ਦੇ ਮੁਤਾਬਕ ਸੇਵਾ ਸ਼ੁਰੂ ਕੀਤੀ ਗਈ ਹੈ। ਘੱਟੋ ਘੱਟ ਦਸ ਲੋਕਾਂ ਦੇ ਵੱਲੋਂ ਤਾਂ ਮੈਨੂੰ ਫੋਨ ਕੀਤੇ ਗਏ ਆ ਕਿ ਬਾਈ ਜੀ ਤੁਸੀਂ ਸਾਨੂੰ ਕਿਸੇ ਸੰਸਥਾ ਨਾਲ ਜੋੜ ਦਿਓ। ਉਹਦੇ ਵਿੱਚ ਕੁਝ ਡਾਕਟਰ ਕੁੜੀਆਂ ਵੀ ਆ, ਕੁਝ ਨਰਸ ਕੁੜੀਆਂ ਵੀ ਆ, ਕੁਝ ਹੋਰ ਖੇਤੀਬਾੜੀ ਵਾਲੇ ਬੰਦੇ ਵੀ ਆ, ਜਿਨ੍ਹਾਂ ਨੇ ਇਹ ਗੱਲ ਕਹੀ ਜੀ ਕਿ ਸਾਨੂੰ ਕਿਸੇ ਸੰਸਥਾ ਨਾਲ ਜੋੜ ਦਿਓ, ਤੁਸੀਂ ਮਾੜਾ ਜਿਹਾ ਕਹਿ ਦਿਓ ਤੇ ਫਿਰ ਅਸੀਂ ਉੱਥੇ ਨਿਰਸਵਾਰਥ ਚਾਰ ਦਿਨ ਦੇ ਲਈ, ਪੰਜ ਦਿਨ ਦੇ ਲਈ, ਦਸ ਦਿਨ ਦੇ ਲਈ, ਦੋ ਦਿਨ ਦੇ ਲਈ, ਜਿਹਦੇ ਕੋਲੇ ਜਿੰਨਾ ਵੀ ਸਮਾਂ ਹੈ ਉਹ ਕਹੇ ਜੀ ਅਸੀਂ ਉੱਥੇ ਸੇਵਾ ਕਰਨੀ ਆ, ਸਾਨੂੰ ਕੁਝ ਵੀ ਨਹੀਂ ਚਾਹੀਦਾ, ਸਾਨੂੰ ਸਿਰਫ ਅਗਵਾਈ ਕਰ ਲੈਣ ਸਾਡੀ ਵੀ ਭਾਈ ਇਹ ਤੁਸੀਂ ਇੱਥੇ ਲੱਗ ਜਾਓ, ਤੁਸੀਂ ਆਹ ਕੰਮ ਕਰਨਾ ਤੇ ਅਸੀਂ ਆਪਦੇ ਕੰਮ ਦੇ ਫੱਟੇ ਚੱਕ ਦੇਣੇ ਆ। ਇਹੋ ਜਿਹਾ ਜਜ਼ਬਾ ਪੰਜਾਬੀਆਂ ਦੇ ਵਿੱਚ ਆ, ਜਿਹੜੇ ਇਹ ਲੱਭਦੇ ਫਿਰਦੇ ਜੀ ਕਿ ਸਾਨੂੰ ਕੰਮ ਦੱਸਿਆ ਜਾਵੇ ਅਸੀਂ ਕਰਨਾ ਕੀ ਆ, ਤੇ ਇਹ ਪੰਜਾਬੀ ਹੀ ਕਰ ਸਕਦੇ ਆ। ਕਿਸੇ ਹੋਰ ਸੂਬੇ ਦੇ ਵਿੱਚ ਵੀ ਆਫਤ ਆਵੇ ਤਾਂ ਪੰਜਾਬੀਆਂ ਦੇ ਅੰਦਰ ਇਹੀ ਭਾਵਨਾ ਹੁੰਦੀ ਆ। ਸੋ ਚੰਗੀ ਗੱਲ ਆ ਵੀ ਜੇਕਰ ਵਿਧੀਵਤ ਤਰੀਕੇ ਦੇ ਨਾਲ ਸਾਰਾ ਕੁਝ ਹੋਊਗਾ, ਜਿਵੇਂ ਕਿ ਜਥੇਦਾਰ ਗੜਗੱਜ ਸਾਹਿਬ ਨੇ ਕਿਹਾ, ਬਹੁਤ ਸਾਰੀਆਂ ਜਥੇਬੰਦੀਆਂ ਨੇ ਬੜੇ ਸੋਹਣੇ ਕੰਮ ਕੀਤੇ ਆ, ਬੜੇ ਸੋਹਣੇ ਕੰਮ ਕਰਨ ਦੀ ਹਾਲੇ ਹੋਰ ਲੋੜ ਆ। ਇਹ ਜਿਹੜੇ ਪੰਜਾਬੀ ਸਾਡੇ ਆਪਣੇ ਭੈਣਾਂ ਵੀਰ ਜਿਹੜੇ ਕਿ ਹੜ੍ਹ ਮਾਰੇ ਆ, ਇਹ ਮੁੜ ਕੇ ਪੈਰਾਂ ਸਿਰ ਹੋ ਜਾਣ, ਇਹ ਜ਼ਿੰਦਗੀ ਦੇ ਵਿੱਚ ਸੋਹਣੇ ਤਰੀਕੇ ਨਾਲ ਵਿਚਰਨ, ਇਹਨਾਂ ਨੂੰ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਮਿਲਣ, ਇਹਨਾਂ ਦੇ ਖੇਤਾਂ ਦੇ ਵਿੱਚ ਫਸਲਾਂ ਫੇਰ ਹੋਣ, ਇਹਨਾਂ ਦੇ ਘਰ ਮੁੜ ਕੇ ਖੜੇ ਹੋ ਜਾਣ, ਇਹਨਾਂ ਦੀਆਂ ਖੁਰਲੀਆਂ ਦੇ ਉੱਤੇ ਪਸ਼ੂ ਦਿਸਣ, ਇਹਨਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਨੱਚੇ, ਇਹਨਾਂ ਦੇ ਜਿਹੜੇ ਆਪਣੇ ਪਰਿਵਾਰਕ ਜੀਅ ਤੁਰ ਗਏ ਉਹਨਾਂ ਦਾ ਘਾਟਾ ਤਾਂ ਕਦੇ ਪੂਰਾ ਨਹੀਂ ਹੋ ਸਕਦਾ, ਪਰ ਸੱਚੀ ਮੁੱਚੀ ਅਸਲ ਆਸਰਾ ਬਣ ਕੇ ਸਾਰੇ ਹੀ ਪੰਜਾਬ ਵਾਸੀ ਇਹਨਾਂ ਦੇ ਨਾਲ ਖੜਨ, ਸਮੇਂ ਦੀ ਲੋੜ ਇਹ ਆ। ਕੁਦਰਤ ਦੀ ਕਰੋਪੀ ਦਾ ਕੋਈ ਪਤਾ ਨਹੀਂ ਹੁੰਦਾ। ਇਹ ਉਹ ਜਾਂਬਾਜ਼ ਲੋਕ ਆ ਜਿਹੜੇ ਕਿ ਅਗਲੇ ਸਾਲ ਲਈ ਵੀ ਤਿਆਰ ਹੋ ਰਹੇ ਆ ਕਿ ਕੀ ਪਤਾ ਹੜ੍ਹ ਨੇ ਅਗਲੇ ਸਾਲ ਜਾਂ ਉਸ ਤੋਂ ਅਗਲੇ ਸਾਲ ਫੇਰ ਆਉਣਾ ਹੋਵੇ ਤੇ ਅਸੀਂ ਇੱਥੇ ਹੀ ਰਹਿਣਾ, ਅਸੀਂ ਇਵੇਂ ਹੀ ਡਟੇ ਰਹਿਣਾ, ਅਸੀਂ ਪਿੰਡ ਛੱਡ ਕੇ ਨਹੀਂ ਜਾਣਾ। ਇਹ ਪਾਣੀ ਭਾਵੇਂ ਪਿੱਛੇ ਮੁੜ ਜੇ, ਅਸੀਂ ਪਿੱਛੇ ਮੁੜਨ ਵਾਲਿਆਂ ਦੇ ਵਿੱਚੋਂ ਨਹੀਂ ਆ। ਇਹ ਜਜ਼ਬਾ ਪੰਜਾਬੀਆਂ ਦੇ ਵਿੱਚ ਹੀ ਸੀ, ਹੈ ਤੇ ਰਹਿ ਸਕਦਾ। ਸੋ ਇਹੋ ਜਿਹੀਆਂ ਖਬਰਾਂ ਜਿਹੜੀਆਂ ਉਹ ਭਾਵੁਕ ਵੀ ਕਰ ਦਿੰਦੀਆਂ ਤੇ ਦੁਨੀਆ ਭਰ ਦੇ ਵਿੱਚ ਸੁਨੇਹਾ ਵੀ ਭੇਜਦੀਆਂ ਕਿ ਇਹ ਪੰਜਾਬੀ ਹਨ, ਇਹ ਪੰਜਾਬੀ ਇਵੇਂ ਹੀ ਹਨ। ਖਬਰਾਂ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੋਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ khabar di khabar ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।